ਕਿ ਸਾਡੇ 8-9 ਦੀ ਤਰੀਕ ਨੂੰ ਰਾਤ ਜਿਹੜਾ ਸੁਨਾਮ ਤੋਂ ਸੰਗਰੂਰ ਰੋਡ ਦੇ ਵਿੱਚ ਹੈਗਾ ਪੈਲਸ ਬਣਿਆ ਹੋਇਆ ਮਹਾਰਾਜਾ ਪੈਲਸ, ਉਹਦੇ ਲਾਗੇ ਦੋ ਗਰੁੱਪਾਂ ਦਾ ਝਗੜਾ ਹੋਇਆ ਸੀ, ਜਿਹਦੇ ਵਿੱਚ ਯਾਦਵਿੰਦਰ ਸਿੰਘ ਜਿਹੜਾ ਸੀਗਾ ਲੜਕਾ ਲਖਮੀਰ ਵਾਲਾ ਦਾ ਸੀ, ਇਹਨਾਂ ਨੂੰ ਘੇਰ ਕੇ ਬੰਦਿਆਂ ਨੂੰ ਇਹਨਾਂ ਦੀ ਗੱਡੀ ਤੇ ਫਾਇਰ ਕੀਤੇ ਗਏ ਸੀਗੇ। ਉਹ ਜਿਹੜੇ ਫਾਇਰ ਹੋਣ ਦੇ ਵਿੱਚ ਮੁੜ ਕੇ ਇਮੀਡੀਏਟਲੀ ਅਸੀਂ ਪਰਚਾ ਦਰਜ ਕੀਤਾ। ਪਰਚਾ ਦਰਜ ਕਰਨ ਤੋਂ ਬਾਅਦ ਸਾਡੇ ਐਸਐਸਪੀ ਸਾਹਿਬ ਸਰਦਾਰ ਪ੍ਰਤਾਪ ਸਿੰਘ ਚਹਿਲ ਜੀ ਵੱਲੋਂ ਹੁਕਮ ਸੀਗਾ, ਨਿਰਦੇਸ਼ਾਂ ਦੇ ਉੱਤੇ ਸਾਡੀ ਟੀਮਾਂ ਬਣਾਈਆਂ ਗਈਆਂ ਤੇ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਗ੍ਰਿਫਤਾਰ ਕੀਤਾ ਜਾਵੇ। ਔਰ ਉਹਦੇ ਵਿੱਚ ਅਸੀਂ ਇਹਨਾਂ ਦੋਸ਼ੀਆਂ ਦਾ ਜਦੋਂ ਕਾਰਵਾਈ ਕੀਤੀ, ਦੋ ਬੰਦਿਆਂ ਦੇ ਬਾਈ ਨੇਮ ਐਫਆਈਆਰ ਦਰਜ ਸੀਗੀ। ਉਸ ਤੋਂ ਬਾਅਦ ਦੌਰਾਨੇ ਤਫਤੀਸ਼ ਸਾਨੂੰ ਪਤਾ ਲੱਗਿਆ ਵੀ ਇਹਨਾਂ ਦੇ ਨਾਲ ਹੋਰ ਪੰਜ ਜਿਹੜੇ ਦੋਸ਼ੀ ਹੋਰ ਵੀ ਸੀਗੇ, ਜਿਨ੍ਹਾਂ ਦੇ ਵਿੱਚੋਂ ਅਸੀਂ ਹੁਣ ਤੱਕ 6 ਦੋਸ਼ੀ ਗ੍ਰਿਫਤਾਰ ਕਰ ਲਏ ਨੇ। ਔਰ ਇਹਨਾਂ ਦੇ ਕੋਲੋਂ ਦੋ ਵੈਪਨ, ਇੱਕ 315 ਬੋਰ ਔਰ ਇੱਕ 32 ਬੋਰ ਦਾ ਜਿਹੜਾ ਸੀਗਾ ਦੇਸੀ ਕੱਟੇ, ਉਹ ਬਰਾਮਦ ਕੀਤੇ ਨੇ। ਇੱਕ ਦੋਸ਼ੀ ਜਿਹੜਾ ਜੋ ਗ੍ਰਿਫਤਾਰ ਕਰਨਾ ਬਾਕੀ ਹੈ। ਸਾਰੇ ਦੋਸ਼ੀਆਂ ਨੂੰ ਅਸੀਂ ਪ੍ਰੋਪਰ ਪੁੱਛਗਿੱਛ ਕਰਕੇ ਜੋ ਇਹਨਾਂ ਲੜਾਈ ਵਿੱਚ ਵੈਪਨ ਵਰਤੇ ਸੀਗੇ ਜਾਂ ਮੋਟਰਸਾਈਕਲ ਸੀਗਾ, ਉਹ ਸਾਰੇ ਅਸੀਂ ਬਰਾਮਦ ਕਰਾ ਲਏ ਨੇ। ਮੇਨ ਸਾਡਾ ਅੱਜ ਦਾ ਪ੍ਰੈਸ ਕਾਨਫਰੰਸ ਦਾ ਇੱਕ ਤਾਂ ਇਹ ਮੁੱਦਾ ਸੀ। ਦੂਸਰਾ ਸਾਡਾ ਇਹ ਸੀ ਕਿ ਸਾਡਾ ਜੋ ਸਾਡੀਆਂ ਪ੍ਰਾਪਤੀਆਂ ਨੇ ਸਬ ਡਿਵੀਜ਼ਨ ਵਾਈਜ਼, ਜਿਹੜੀਆਂ ਸਾਡੀਆਂ ਨਸ਼ਿਆਂ ਦੇ ਖਿਲਾਫ ਯੁੱਧ ਨਸ਼ੇ ਵਿਰੁੱਧ ਜੋ ਚੱਲ ਰਿਹਾ, ਉਹਨੂੰ ਮੁੱਖ ਰੱਖਦੇ ਹੋਏ ਜੋ ਸਾਡੇ ਡੀਜੀਪੀ ਸਾਹਿਬ ਵੱਲੋਂ ਤੋਂ ਐਸਐਸਪੀ ਸਾਹਿਬ ਸੰਗਰੂਰ ਵੱਲੋਂ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ, ਉਹਦੇ ਦੌਰਾਨ ਅਸੀਂ ਜੋ ਕਾਰਵਾਈ 1/1 ਤੋਂ 1/8 ਤੋਂ ਲੈ ਕੇ ਹੁਣ ਤੱਕ ਹੈ, ਮਤਲਬ ਜੀ 20 ਕੁ ਦਿਨ ਦੀ ਸਾਡੀ ਜਿਹੜੀ ਸੀ ਪ੍ਰੋਗਰੈਸ, ਉਹ ਅਸੀਂ ਅੱਜ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਜਿਹਦੇ ਵਿੱਚ 8 ਕੁੱਲ ਸਾਡੇ ਐਨਡੀ ਦੇ ਮੁਕੱਦਮੇ ਦਰਜ ਹੋਏ ਨੇ, 16 ਸਾਡੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਔਰ 9 ਜਾਣਿਆਂ ਨੂੰ ਅਸੀਂ ਦਵਾਈ ਦਵਾਈ ਹੈ, 9 ਬੱਚਿਆਂ ਨੂੰ ਜਿਹੜੇ ਨੂੰ ਦਵਾਈ ਦਵਾ ਕੇ ਦਾਖਲ ਕਰਾਇਆ ਸੈਂਟਰਾਂ ਦੇ ਵਿੱਚ। ਘਾਬਦਾਂ ਸਾਡੇ ਇੱਕ ਸੈਂਟਰ ਬਣਿਆ ਹੋਇਆ, ਇੱਕ ਸਾਡਾ ਸਿਵਲ ਹਸਪੀਟਲ ਸੰਗਰੂਰ ਨਸ਼ਾ ਛੁਡਾਊ ਕੇਂਦਰ ਬਣਿਆ ਹੋਇਆ ਸੈਂਟਰ, ਉਹਦੇ ਵਿੱਚ ਦਾਖਲ ਕਰਾਏ ਸੀ। ਔਰ 17 ਨੂੰ ਅਸੀਂ ਦਵਾਈ ਦਵਾਈ ਹੈ, ਜਿਹੜੇ ਬੱਚੇ ਸੀ ਉਹਨਾਂ ਨੂੰ ਬੁਲਾ ਕੇ ਲਿਆ ਕੇ ਦਵਾਈ ਦਵਾਈ 17 ਨੂੰ। ਇਹਦੇ ਵਿੱਚ ਅਸੀਂ 102 ਗ੍ਰਾਮ ਚਿੱਟਾ ਜਿਹੜਾ ਸੀ ਉਹ ਬਰਾਮਦ ਕੀਤਾ, 20 ਗ੍ਰਾਮ ਨਸ਼ੀਲਾ ਪਾਊਡਰ ਬਰਾਮਦ ਕੀਤਾ ਔਰ 300 ਗੋਲੀਆਂ ਜਿਹੜੀਆਂ ਨੇ ਅਸੀਂ ਉਹ ਬਰਾਮਦ ਕੀਤੀਆਂ ਨੇ। ਔਰ ਤੁਹਾਡੇ ਮਾਧਿਅਮ ਦੇ ਰਾਹੀਂ ਇਹੀ ਮੈਸੇਜ ਵੀ ਦੇਣਾ ਚਾਹੁੰਦੇ ਕਿ ਜੋ ਯੁੱਧ ਨਸ਼ੇ ਵਿਰੁੱਧ ਚੱਲ ਰਿਹਾ, ਪਿੰਡਾਂ ਦੇ ਵਿੱਚ ਸਾਡੀਆਂ ਡਿਫੈਂਸ ਵਿਲੇਜ ਕਮੇਟੀਆਂ ਸਾਡੀਆਂ ਬਣਾਈਆਂ ਗਈਆਂ ਨੇ ਔਰ ਸਾਡੀਆਂ ਵਾਰਡ ਵਾਈਜ਼ ਕਮੇਟੀਆਂ ਬਣਾਈਆਂ ਗਈਆਂ ਨੇ। ਜੋ ਵੀ ਕਿਸੇ ਦੇ ਧਿਆਨ ਵਿੱਚ ਆਉਂਦਾ, ਜੋ ਪਿੰਡ ਦੇ ਮੋਹਤਬਰ ਪੁਰਸ਼ ਨੇ ਜਾਂ ਵਾਰਡਾਂ ਦੇ ਮੋਹਤਬਰ ਪੁਰਸ਼ ਨੇ, ਜੇ ਉਹਨਾਂ ਦੇ ਮੁਹੱਲੇ ਵਿੱਚ, ਵਾਰਡ ਵਿੱਚ ਕੋਈ ਬੱਚਾ ਅਜਿਹਾ ਨਸ਼ਾ ਕਰਦਾ ਜਾਂ ਕੋਈ ਚੀਜ਼ ਦਲਦਲ ਵਿੱਚ ਫਸਿਆ ਹੋਇਆ, ਤੇ ਉਹਨੂੰ ਅਸੀਂ ਦਵਾਈ ਦਵਾਉਣ ਵਾਸਤੇ, ਉਹਦਾ ਇਲਾਜ ਕਰਾਉਣ ਵਾਸਤੇ ਪੰਜਾਬ ਸਰਕਾਰ ਵੱਲੋਂ ਬਹੁਤ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਅਸੀਂ ਤੁਹਾਡੇ ਮਾਧਿਅਮ ਰਾਹੀਂ ਇਹ ਵੀ ਲੋਕਾਂ ਨੂੰ ਬੇਨਤੀ ਕਰਦੇ ਹਾਂ ਵੀ ਜੇ ਕੋਈ ਐਵੇਂ ਚੀਜ਼ ਤੁਹਾਡੇ ਸਾਹਮਣੇ ਆਉਂਦੀ ਹੈ, ਉਹ ਸਾਨੂੰ ਦੱਸਿਆ ਜਾਵੇ, ਤਾਂ ਜੋ ਬੱਚਿਆਂ ਨੂੰ ਇੱਕ ਖੁਸ਼ਹਾਲ ਜ਼ਿੰਦਗੀ ਤੇ ਚੰਗਾ ਤੰਦਰੁਸਤ ਜਿਹੜਾ ਜੀਵਨ ਦਾ ਆਪਣੀ ਸਿਹਤ ਉਹਨਾਂ ਨੂੰ ਮਿਲ ਸਕੇ। ਹੋਰ ਵੀ ਅੱਜ ਉਹ ਸਾਡਾ ਪਤਾ ਚੱਲ ਰਿਹਾ। ਉਹ ਜਿੱਦਾਂ ਕੁਝ ਥਾਵਾਂ ਦੇ ਉੱਤੇ ਬੱਚਿਆਂ ਦੀ ਸਾਨੂੰ ਬਾਹਰੋਂ ਆਉਣ ਦੀ ਲੱਗਦਾ ਸੀ ਪਤਾ, ਉਹ ਵੀ ਅਸੀਂ ਆਇਡੈਂਟੀਫਾਈ ਕਰ ਲਈਆਂ ਸੀਗੀਆਂ, ਉੱਥੇ ਵੀ ਅਸੀਂ ਰੇਡ ਵਗੈਰਾ ਕਰ ਰਹੇ ਹਾਂ। ਔਰ ਜਿਹੜਾ ਹੁਣ ਦੋਸ਼ੀ ਇਦਾਂ ਦੇ ਕੰਮ ਕਰੂਗਾ ਔਰ ਕਿਸੇ ਵੀ ਕੀਮਤ ਤੇ ਉਹ ਬਖਸ਼ਿਆ ਨਹੀਂ ਜਾਊਗਾ। ਹੁਣ ਤਾਂ ਵੇਖੋ ਕਿਸੇ ਨੂੰ ਸਮਝਾਉਣ ਦਾ ਜਾਂ ਸੁਨੇਹਾ ਦੇਣ ਦਾ ਸਮਾਂ ਨਹੀਂ ਹੈ। ਹੁਣ ਤਾਂ ਸਿਰਫ ਇਕੱਲੀ ਕਾਰਵਾਈ ਕਰਨ ਦਾ ਜਿਹੜਾ ਮਿਸ਼ਨ ਚੱਲ ਰਿਹਾ ਸਰਕਾਰ ਵੱਲੋਂ ਤੇ ਪੰਜਾਬ ਪੁਲਿਸ ਵੱਲੋਂ, ਉਹ ਅਸੀਂ ਕਰ ਰਹੇ ਹਾਂ। ਕਿਸੇ ਵੀ ਕੀਮਤ ਤੇ ਅਸੀਂ ਕਿਸੇ ਨੂੰ ਨਾ ਢਿੱਲ ਤੇ ਨਾ ਕਿਸੇ ਨੂੰ ਮਾਫ ਕੀਤਾ ਜਾਊਗਾ ਇਹਦੇ ਵਿੱਚ। ਬਹੁਤ ਨੇ, ਬਹੁਤ ਨੇ ਜਿਹੜੇ ਸਾਨੂੰ ਮਤਲਬ ਐਮਸੀ ਦੇ ਰਾਹੀਂ ਜਾਂ ਮੋਹਤਬਰ ਪੁਰਸ਼ਾਂ ਦੇ ਰਾਹੀਂ ਸਾਨੂੰ ਕਹਿੰਦੇ ਕਿ ਅਸੀਂ ਛੱਡ ਚੁੱਕੇ ਹਾਂ ਕਿ ਜਦੋਂ ਪਰ ਜਿੰਨਾ ਚਿਰ ਪ੍ਰੋਪਰ ਸਾਡੀ ਤਸੱਲੀ ਨਹੀਂ ਹੁੰਦੀ, ਓਨਾ ਚਿਰ ਤੱਕ ਅਸੀਂ ਉਹਨਾਂ ਦਾ ਪਿੱਛਾ ਹੀ ਕਰਦੇ ਰਵਾਂਗੇ। ਅਸੀਂ ਰੋਜ਼ ਡੇਲੀ ਚੈੱਕ ਕਰਦੇ ਹਾਂ, ਕੋਈ ਬੇਲ ਆਊਟ ਨੂੰ ਚੈੱਕ ਕਰ ਰਹੇ ਹਾਂ, ਜਿਹੜੇ ਪੁਰਾਣੇ ਸਮਗਲਰ ਜਾਂ ਪੈਡਲਰ ਸਪਲਾਇਰ ਸੀ ਉਹ ਵੀ ਚੈੱਕ ਕਰ ਰਹੇ ਹਾਂ ਤੇ ਜਿੰਨਾ ਚਿਰ ਤੱਕ ਤਸੱਲੀ ਨਹੀਂ ਹੁੰਦੀ, ਓਨਾ ਚਿਰ ਤੱਕ ਤੋਂ ਚੈੱਕ ਹੁੰਦੇ ਰਹਿਣਗੇ।
ਸਰ, ਜਿਵੇਂ ਪਹਿਲਾਂ ਬੰਦੇ
ਇਹ ਤਾਂ ਸਕੂਲਾਂ ਦੇ, ਕਾਲਜਾਂ ਦੇ ਬੱਚੇ ਜਿਹੜੇ ਹੈਗੇ ਉਹ ਨੇ, ਜਿੱਦਾਂ ਕਿਸੇ ਦੇ ਨਾਲ ਤੂੰ ਮੇਰੇ ਵੱਲ ਅੱਖਾਂ ਕੱਢਦਾ, ਤੂੰ ਮੇਰੇ ਵੱਲ ਅੱਖਾਂ ਕੱਢਦਾ। ਪੁਰਾਣੀ ਰੰਜਿਸ਼ ਜਾਂ ਪੁਰਾਣਾ ਸਿਸਟਮ ਕੋਈ ਨਹੀਂ ਹੈ। ਇਹਦੇ ਬੱਚਿਆਂ ਦੀ ਖਾਮ ਖਾ ਦੀ ਲੜਾਈ ਹੁੰਦੀ ਹੈ ਉਹ ਸੀ, ਪਰ ਇਹ ਇੱਕ ਮਤਲਬ ਖੂਨੀ ਰੂਪ ਧਾਰਨ ਕਰ ਗਈ ਸੀ। ਚਲੋ ਕੁਦਰਤ ਵੱਲੋਂ ਇਹ ਇਹਨਾਂ ਦਾ ਬਚਾਅ ਹੋ ਗਿਆ ਤੇ ਉਹਦਾ ਫਾਇਰ ਤਾਂ ਦੀ ਗੱਡੀ ਵਿੱਚ ਦੋ ਲੱਗੇ ਨੇ।